ਕਿ ਹਾਰਡ ਵਰਕ ਨਾਲ ਆਊਟਪੁੱਟ ਨਿਕਲਦੀ, ਹਾਰਡ ਵਰਕ ਨਾਲ ਆਊਟਪੁੱਟ ਨਿਕਲਦੀ, ਕਿਰਦਾਰ ਨਾਲ ਹਿੱਕ ਨੂੰ ਤਣਿਆ ਜਾਂਦਾ ਹੈ। ਸਾਨੂੰ ਪਤਾ ਦੱਸਣ ਦੀ ਲੋੜ ਨਹੀਂ, ਭਸਮਾਂ ਖਾ ਕੇ ਥੋੜੇ ਮਰਦ ਬਣਿਆ ਜਾਂਦਾ ਹੈ, ਭਸਮਾਂ ਖਾ ਕੇ ਥੋੜੇ ਮਰਦ ਬਣਿਆ ਜਾਂਦਾ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ Dinesh Suri। ਤੁਸੀਂ ਸ਼ੇਅਰ ਤੋਂ ਨਜ਼ਰ ਆ ਰਹੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਸ਼ੇਅਰ ਤੋਂ ਤੁਸੀਂ ਅੰਦਾਜ਼ਾ ਲਾਈ ਲੈਂਦੇ ਹੋ ਔਰ ਮੇਰੇ ਤਿੰਨ ਚਾਰ ਖਾਸ ਦੋਸਤਾਂ ਨੇ ਕਿਹਾ ਕਿ ਤੂੰ ਪਹਿਲਾਂ ਅੰਗਰੋਂ ਕਿਹਾ ਕਰਕੇ ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ Dinesh Suri, ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਕਹਿੰਦਾ ਤੇਜ਼ ਨਹੀਂ ਬੋਲਣਾ, ਜਿੱਦਾਂ ਪਹਿਲਾਂ ਟਿਕਾ ਕੇ ਕਹਿੰਦਾ ਸੀ ਨਾ ਉੱਦਾਂ ਕਹਿਣਾ। ਦੂਜੀ ਗੱਲ, ਤੁਸੀਂ ਕੈਪਸ਼ਨ ਪੜ੍ਹ ਲਈ ਹੋਣੀ ਹੈ ਕਿ ਐਵੇਂ ਰੌਲਾ ਪਾਇਆ ਕਿ pb32 Nawanshahr ਵਾਲਾ Dinesh Suri ਚੱਕਿਆ ਗਿਆ। ਸਵੇਰ ਤੋਂ ਕੁਝ ਕੁ ਲੋਕਾਂ ਦੇ ਮੈਸੇਜ ਸਾਰੇ ਸੀਗੇ, ਕੁਝ ਕੁ ਮੇਰੇ ਮੁਲਾਜ਼ਮ ਭਰਾ ਆ ਉਹਨਾਂ ਦੀ ਵੀ ਕਾਲ ਆਈ, ਕਹਿੰਦੇ ਕਿ ਰੌਲਾ ਪੈ ਗਿਆ, ਫੇਸਬੁੱਕ ਤੇ ਕਈਆਂ ਨੇ ਪੋਸਟਾਂ ਪਾ ਦਿੱਤੀਆਂ ਕਿ pb32 Nawanshahr ਵਾਲਾ Dinesh Suri ਚੱਕਿਆ ਗਿਆ। ਉਹ ਗਲਤਫਹਿਮੀ ਹੋ ਗਈ ਹੈ ਜੀ, ਬਹੁਤਿਆਂ ਨੇ ਐਵੇਂ ਗੱਲ ਅਡਾਤੀ। ਮੇਰੇ ਨਾਲ ਇੱਦਾਂ ਕਿਸੇ ਦਾ ਕੋਈ ਰੌਲਾ ਨਹੀਂ। ਔਰ ਜਦ ਤੱਕ ਆਪਣਾ ਕਿਰਦਾਰ ਸਟਰੋਂਗ ਆ, ਜਦ ਤੱਕ ਆਪਾਂ ਸੱਚੇ ਆ, ਜਦ ਤੱਕ ਆਪਾਂ ਕੋਈ ਗਲਤ ਕੰਮ ਨਹੀਂ ਕਰਦੇ, ਸਾਨੂੰ ਕੋਈ ਕਿੱਦਾਂ ਹੱਥ ਪਾ ਲੂਗਾ। ਸਾਡੇ ਮਗਰ ਤੁਹਾਡੀ ਸਪੋਰਟ ਆ। ਬਾਕੀ ਮੈਂ ਤੁਹਾਨੂੰ ਦੱਸ ਦਿੰਦਾ ਜੀ ਕਿ pb32 Nawanshahr ਤੁਹਾਡੀ ਬਦੌਲਤ ਬਹੁਤ ਬੁਲੰਦੀਆਂ ਤੇ ਗਿਆ, ਸਿਖਰਾਂ ਤੇ ਗਿਆ। ਅੱਜ ਵੀ ਮੈਨੂੰ ਕੁਝ ਮੁੰਡੇ ਲੁਧਿਆਣੇ ਤੋਂ ਮਿਲੇ, ਉਹ ਕਹਿੰਦੇ ਕੱਲੀ ਕੱਲੀ ਵੀਡੀਓ ਦੇਖਦੇ ਆ। ਕੱਲ੍ਹ ਸੰਗਰੂਰ ਤੋਂ ਕਾਲ ਆਈ ਸੀਗੀ, ਇੱਦੇ ਪਟਿਆਲੇ ਤੋਂ, ਕਦੀ ਕਿਤਿਓਂ। ਮਤਲਬ ਲੋਕਲ ਤਾਂ ਤੁਸੀਂ ਪਿਆਰ ਸਤਿਕਾਰ ਮਾਣ ਦਿੰਦੇ ਹੋ, ਪਰ ਹੁਣ ਬਾਹਰ ਵੀ ਸਾਡੀ ਗੱਲ ਪਹੁੰਚਣ ਲੱਗ ਪਈ ਆ। ਮਤਲਬ ਆਪਣੇ ਜ਼ਿਲ੍ਹੇ ਤੋਂ ਬਾਹਰ ਵੀ, ਬਾਕੀ ਜ਼ਿਲ੍ਹਿਆਂ 'ਚ ਵੀ ਸਾਡੀ ਜਿਹੜੀ ਪਹਿਚਾਣ ਹੋਣ ਲੱਗ ਪਈ ਆ ਤੁਹਾਡੀ ਬਦੌਲਤ। ਔਰ ਜਿਹੜੇ ਐਨ ਆਰ ਆਈ ਭੈਣ ਭਰਾ ਆ ਉਹ ਤਾਂ ਸਾਨੂੰ ਪਿਆਰ ਦਿੰਦੇ ਹੀ ਆ। ਦੇਖੋ, pb32 ਦੇ ਨਾਮ ਤੇ ਬਹੁਤ ਸਾਰਿਆਂ ਨੇ ਹੁਣ ਜਦੋਂ ਦਾ pb32 Nawanshahr ਤੁਹਾਡੀ ਬਦੌਲਤ ਬਹੁਤ ਲੋਕਪ੍ਰਿਯ ਹੋਇਆ, ਪਪੂਲਰ, ਫੇਮਸ, ਲੋਕਪ੍ਰਿਯ, ਤੁਹਾਡੀ ਆਵਾਜ਼ ਬਣਿਆ, ਬਹੁਤ ਸਾਰੇ ਲੋਕਾਂ ਨੇ pb32 ਨਾਮ ਨੂੰ ਵਰਤਣਾ ਸ਼ੁਰੂ ਕੀਤਾ। ਮੈਂ ਉਹਦੇ ਵਿੱਚ ਕਿਸੇ ਨੂੰ ਕਦੀ ਕਿੰਤੂ ਪਰੰਤੂ ਨਹੀਂ ਕੀਤਾ। ਕਿਸੇ ਨੇ ਕੱਪੜਿਆਂ ਦਾ ਕੰਮ ਖੋਲ੍ਹ ਲਿਆ, ਕਿਸੇ ਨੇ ਬੂਟਾਂ ਦਾ ਕੰਮ ਖੋਲ੍ਹ ਲਿਆ, ਕਿਸੇ ਨੇ ਮੋਬਾਈਲ ਦਾ ਕੰਮ ਖੋਲ੍ਹ ਲਿਆ, ਕਿਸੇ ਨੇ ਕਰਿਆਨੇ ਦੀ ਦੁਕਾਨ ਖੋਲ੍ਹ ਲਈ, ਕਿਸੇ ਨੇ ਮਕੈਨਿਕ ਦਾ ਕੰਮ ਖੋਲ੍ਹ ਲਿਆ। ਮੈਨੂੰ ਖੁਸ਼ੀ ਹੁੰਦੀ ਹੈ। ਕਿਸੇ ਨੇ ਫੋਨ ਦਾ ਕੰਮ ਖੋਲ੍ਹ ਲਿਆ, ਮੈਨੂੰ ਖੁਸ਼ੀ ਹੁੰਦੀ ਹੈ ਇਹ ਦੇਖ ਕੇ ਕਿ ਚਲੋ ਗਰੋ ਕਰ ਰਿਹਾ pb32 ਨੂੰ ਪਿਆਰ ਮਿਲ ਰਿਹਾ, pb32 ਨੂੰ ਰਿਸਪੌਂਸ ਮਿਲ ਰਿਹਾ। ਬੜੀ ਵਾਰ ਮੈਨੂੰ ਲੋਕਾਂ ਨੇ ਪੁੱਛਿਆ ਵੀ ਕਿ ਕੀ ਇਹ ਤੁਹਾਡੀ ਦੁਕਾਨ ਹੈ? ਮੈਂ ਦੱਸ ਦਿੰਦਾ ਨਾ ਮੇਰੀ ਦੁਕਾਨ ਨਹੀਂ। ਹਾਂ, ਰੈਸਟੋਰੈਂਟ ਦਾ ਵੀ ਕਮੈਂਟ ਆ ਰਿਹਾ ਕਿ ਰੈਸਟੋਰੈਂਟ ਵੀ ਖੋਲ੍ਹਿਆ ਗਿਆ ਸੀਗਾ pb32 ਦੇ ਨਾਂ ਤੇ। ਚੰਗੀ ਗੱਲ ਹੈ। ਬਹੁਤ ਲੋਕਾਂ ਨੂੰ ਭੁਲੇਖਾ ਪੈਂਦਾ ਕਿ ਸ਼ਾਇਦ ਮੇਰੀ ਦੁਕਾਨ ਹੈ, ਫੋਨ ਦੀ ਦੁਕਾਨ ਮੇਰੀ ਹੈ, ਜਾਂ ਕਰਿਆਨੇ ਦੀ ਦੁਕਾਨ ਮੇਰੀ ਹੈ, ਜਾਂ ਬੂਟ ਦੀ ਦੁਕਾਨ ਮੇਰੀ ਹੈ, ਜਾਂ ਰੈਸਟੋਰੈਂਟ ਮੇਰਾ। ਪਰ ਮੇਰਾ ਕਿਸੇ ਨਾਲ ਕੋਈ ਪਰਸਨਲ ਸੰਬੰਧ ਨਹੀਂ, ਕੋਈ ਸਰੋਕਾਰ ਨਹੀਂ ਹੈ। ਹੁਣ ਮੈਂ ਚਲੋ ਨਾਮ ਤਾਂ ਕਿਉਂ ਲੈਣਾ ਕਿਸ ਫੀਲਡ 'ਚ, pb32 ਦੇ ਨਾਮ ਤੇ ਕੋਈ ਦੁਕਾਨਦਾਰ ਉਹਦੇ ਰੇਡ ਪਈ ਸੀਗੀ, ਉਹ ਖਬਰ ਆਪਾਂ ਚਲਾ ਦੇਣੀ ਆ।
ਤੇ ਉਹ ਦੁਕਾਨਦਾਰ ਦਾ ਕੀ ਇਸ਼ੂ ਆ, ਉਹ ਆਪਾਂ ਖਬਰ ਚਲਾ ਦੇਣੀ ਆ। ਪਰ ਉਹ ਗੱਲ ਘੁੰਮ ਫਿਰ ਕੇ ਸ਼ਹਿਰ 'ਚ ਇਸ ਤਰੀਕੇ ਟਰੈਵਲ ਕਰਨ ਲੱਗ ਪਈ ਕਿ pb32 Nawanshahr ਵਾਲਾ Dinesh Suri, ਸ਼ਾਇਦ ਕੋਈ ਉਹਦਾ ਇਸ਼ੂ ਆ ਗਿਆ। ਤਾਂ ਮੇਰਾ ਕੋਈ ਇਸ਼ੂ ਨਹੀਂ ਹੈ ਜੀ, ਮੈਂ ਹੱਕ ਸੱਚ ਦੀ ਆਵਾਜ਼ ਚੱਕਦਾ ਔਰ ਜੇ ਮੈਂ ਐਡਵਰਟਾਈਜ਼ਮੈਂਟ ਵੀ ਕਰਦਾ ਤਾਂ ਆਈ ਨੋ ਐਡਵਰਟਾਈਜ਼ਮੈਂਟ ਦੇ ਕੀ ਰੂਲਸ ਨੇ, what we should advertise, what we what we should not advertise। ਔਰ ਐਡਵਰਟਾਈਜ਼ ਦਾ ਮੇਨ ਐਲੀਮੈਂਟ ਹੀ ਟਰੁੱਥ ਹੁੰਦਾ। ਇਸ ਕਰਕੇ ਮੈਂ ਪਹਿਲਾਂ ਵੀ ਬੜੀ ਵਾਰ ਲੋਕਾਂ ਨੂੰ ਸਮਝਾਇਆ ਕਿ ਤੁਸੀਂ ਐਡਵਰਟਾਈਜ਼ ਕਰੋ, ਲੇਕਿਨ ਇੱਕ ਕਾਇਦੇ ਨਾਲ, ਇੱਕ ਮਰਿਆਦਾ ਨਾਲ। ਹੁਣ ਵੀ ਜਿਹੜਾ ਇਹ ਇਸ਼ੂ ਹੋਇਆ, ਕਹਿੰਦੇ ਐਡਵਰਟਾਈਜ਼ਮੈਂਟ ਦੇ ਚੱਕਰ 'ਚ ਹੋਇਆ, ਕਿਉਂਕਿ ਤੁਸੀਂ, ਮੈਂ ਤੁਹਾਨੂੰ ਐਗਜ਼ਾਮਪਲ ਦੇ ਕੇ ਦੱਸਦਾ, ਮੰਨ ਲਓ ਮੇਰਾ ਸ਼ੋਰੂਮ ਹੈ, ਉਹਦੇ ਬਾਹਰ ਕੋਈ ਰੇਹੜੀ ਲਾ ਰਿਹਾ, ਮੈਨੂੰ ਬਰਦਾਸ਼ਤ ਨਹੀਂ। ਉਹ ਪਿੰਡਾਂ 'ਚ ਸਮਾਨ ਵੇਚੀ ਜਾਵੇ, ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਮੈਨੂੰ ਪਤਾ ਹੀ ਨਹੀਂ। ਹੁਣ ਇਹੀ ਚੀਜ਼ ਹੋਈ ਹੈ ਕਿ ਕਿਸੇ ਦਾ ਬ੍ਰਾਂਡ, ਜਿਵੇਂ ਕੰਪਨੀ ਤੋਂ ਵੀ ਅੱਗੇ ਹੋ ਕੇ ਤੁਰਨ ਦੀ ਕੋਸ਼ਿਸ਼ ਕਰਾਂ ਤਾਂ ਕੰਪਨੀ ਨੂੰ ਇਤਰਾਜ਼ ਤਾਂ ਆਊਗਾ। ਐਡਵਰਟਾਈਜ਼ਮੈਂਟ ਦੇ ਚੱਕਰ 'ਚ ਬਹੁਤ ਪੰਗੇ ਪੈਂਦੇ ਆ, ਕਿਉਂਕਿ ਜਿਹਦਾ ਬ੍ਰਾਂਡ ਆ, ਬ੍ਰਾਂਡ ਤਾਂ ਉਹਦਾ ਹੀ ਰਹਿਣਾ, ਮਾਲਕ ਤਾਂ ਉਹਨੇ ਹੀ ਰਹਿਣਾ। ਜਿਹਦਾ ਸਲੋਗਨ ਹੈ, ਸਲੋਗਨ ਉਹਦਾ ਹੀ ਰਹਿਣਾ, ਠੀਕ ਹੈ ਨਾ? ਜਿਹਦਾ ਪ੍ਰੋਡਕਟ ਹੈ, ਜਿਹੜੀ ਕੰਪਨੀ ਦਾ ਜਿਹੜੀ ਕੰਪਨੀ ਦਾ ਲੋਗੋ ਆ, ਉਹ ਤਾਂ ਉਹਦਾ ਹੀ ਰਹਿਣਾ। ਹੁਣ ਮੰਨ ਲਓ ਕੋਈ ਦਵਾਈ ਆ, ਕੋਈ ਬੀਪੀ ਦੀ ਗੋਲੀ ਬਣਾਉਂਦੀ ਆ ਕੰਪਨੀ, ਕੋਈ ਸ਼ੂਗਰ ਦੀ ਬਣਾਉਂਦੀ ਆ, ਜੋ ਉਹਨਾਂ ਦਾ ਫਾਰਮੂਲਾ ਹੈ ਉਹਨਾਂ ਦਾ ਰਹਿਣਾ, ਕੋਈ ਉਹਨਾਂ ਤੋਂ ਲੈ ਨਹੀਂ ਸਕਦਾ। ਤਾਂ ਇਦਾਂ ਹੀ ਪ੍ਰੋਡਕਟਸ ਵਿੱਚ ਆ। ਔਰ ਸਾਡੇ ਦੁਕਾਨਦਾਰ ਮੈਂ ਦੇਖਦਾ ਕਿ ਬੂਸਟਾਂ ਲਾ ਦਿੰਦੇ ਆ ਇੰਸਟਾਗ੍ਰਾਮ ਤੇ। ਸਵੇਰੇ ਇੰਸਟਾਗ੍ਰਾਮ ਖੋਲੋ, ਸਪਾਂਸਰ, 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 ਸਪਾਂਸਰ ਚੱਲਦੀ ਹੁੰਦੀ ਆ। ਹੁਣ ਉਹਦੇ ਵਿੱਚ ਤੁਹਾਨੂੰ ਕਈ ਵੇਲੇ ਆਈਡੀਆ ਨਹੀਂ ਹੁੰਦਾ ਕਿਹੜੀ ਚੀਜ਼ ਦੀ ਐਡ ਕਰਨੀ ਹੈ, ਕਿਹਦੀ ਨਹੀਂ ਕਰਨੀ। ਤੁਸੀਂ ਉਹਦੇ ਵਿੱਚ ਕਈ ਵੇਲੇ ਗਲਤੀ ਕਰ ਜਾਂਦੇ ਆ ਔਰ ਉਹਦਾ ਹਰਜਾਨਾ ਬਹੁਤ ਵੱਡਾ ਹੋ ਜਾਂਦਾ। ਤਾਂ ਐਡਵਰਟਾਈਜ਼ਮੈਂਟ ਦਾ ਪਹਿਲਾ ਐਲੀਮੈਂਟ ਇਹੀ ਹੈ ਕਿ ਉਹ ਟਰੁੱਥ ਹੋਣਾ ਚਾਹੀਦਾ, ਉਹ ਸੱਚਾਈ ਦੇ ਨੇੜੇ ਹੋਣਾ ਚਾਹੀਦਾ, ਕਸਟਮਰ ਨੂੰ ਗੁੰਮਰਾਹ ਕਰਨ ਵਾਲਾ ਨਹੀਂ ਹੋਣਾ ਚਾਹੀਦਾ। ਐਂਡ ਜਿਹੜੀ ਮੈਂ ਦੂਜੀ ਗੱਲ ਫਿਰ ਤੋਂ ਕਹਿਣੀ ਚਾਹੁੰਦਾ, pb32 ਨੂੰ ਲੈ ਕੇ ਵੱਖੋ ਵੱਖ ਫੀਲਡਸ 'ਚ ਲੋਕਾਂ ਨੇ ਬਹੁਤ ਸਾਰੇ ਕੰਮ ਖੋਲ੍ਹੇ, ਪਰ ਮੈਂ ਕਦੇ ਇਤਰਾਜ਼ ਨਹੀਂ ਕੀਤਾ। ਹਾਂ, ਮੈਂ ਦੱਸਦਾ, ਇੱਕ ਬੰਦੇ ਨੇ pb32 Nawanshahr ਦੇ ਨਾਮ ਤੇ ਫੇਸਬੁੱਕ ਆਈਡੀ ਬਣਾਈ, ਕੱਟ ਕੇ ਉੱਤੇ ਮੇਰੀਆਂ ਹੀ ਫੋਟੋਆਂ ਲਾ ਦਿੱਤੀਆਂ, ਮੇਰੀਆਂ ਹੀ ਵੀਡੀਓ ਡਾਊਨਲੋਡ ਕਰਨੀਆਂ ਸ਼ੁਰੂ ਕਰਕੇ ਉੱਤੇ ਪੋਸਟ ਕਰਨੀਆਂ ਸ਼ੁਰੂ ਕਰ ਦਿੱਤੀਆਂ ਔਰ ਉੱਥੇ ਆਪਣਾ ਨੰਬਰ ਦੇ ਦਿੱਤਾ ਕਿ ਦੇਖੋ ਜੀ, pb32 ਤੋਂ ਐਡ ਕਰਾਣੀ ਤਾਂ ਸੰਪਰਕ ਕਰੋ। ਹੁਣ ਮੈਂ ਬੰਦੇ ਨੂੰ ਕਾਲ ਕੀਤੀ, ਚਲੋ ਬੰਦਾ ਮੂਹਰੇ ਬੱਚਾ ਨਿਕਲਿਆ ਕੋਈ। ਮੈਂ ਕਿਹਾ, ਭਾਈ ਤੂੰ ਮੇਰੀਆਂ ਵੀਡੀਓ ਕੱਟ ਕੱਟ ਕੇ ਤਾਂ ਪਾ ਦੂੰਗਾ, ਪਰ ਮੈਨੂੰ ਲੈ ਕੇ ਕਿੱਥੋਂ ਆਉਂਗਾ ਜੇ ਐਡ ਕਰਵਾਉਣੀ ਵੀ ਆ? ਤਾਂ ਕਈ ਵੇਲੇ ਬੱਚੇ ਅਣਗਹਿਲੀ ਕਰ ਜਾਂਦੇ, ਫਿਰ ਸਮਝਾਉਣਾ ਪਿਆ। ਫਿਰ ਉਹ pb32 Nawanshahr channel ਮੈਂ ਬੰਦ, ਜਿਹੜਾ ਫਸਟ ਕਾਪੀ ਬਣਿਆ ਸੀ, ਉਹ ਬੰਦ ਕਰਾਇਆ। ਤਾਂ ਵੱਖੋ ਵੱਖ ਫੀਲਡ 'ਚ ਮੈਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਕਰ ਸਕਦੇ ਹੋ। ਸਿੱਧਾ pb32 Nawanshahr ਤੁਸੀਂ ਫੇਸਬੁੱਕ ਚੈਨਲ, ਫੇਸਬੁੱਕ ਆਈਡੀ ਨਹੀਂ ਬਣਾਓ, ਉਹ ਮੇਰੀ ਰਿਕੁਐਸਟ ਹੈ, ਉਹ ਮੇਰੀ ਬੇਨਤੀ ਹੈ, ਕਿਉਂਕਿ ਪੰਜ ਛੇ ਸਾਲ ਲੱਗੇ, ਮਿਹਨਤ ਬਹੁਤ ਕਰਨੀ ਪਈ ਇਸ ਲੈਵਲ ਤੇ ਪਹੁੰਚਣ ਲਈ ਔਰ ਹੁਣ ਤੁਹਾਡੀ ਬਦੌਲਤ ਬਾਹਰ ਵੀ ਲੋਕ ਜਾਣਦੇ। ਪਰ ਜਦ ਕੋਈ ਇਦਾਂ ਆ ਕੇ ਸਿੱਧਾ ਹਾਈਜੈਕ ਕਰਨ ਦੀ ਕੋਸ਼ਿਸ਼ ਕਰਦਾ ਨਾ, ਕਿਡਨੈਪ ਕਰਨ ਦੀ ਕੋਸ਼ਿਸ਼ ਕਰਦਾ, ਫਿਰ ਥੋੜਾ ਦੁੱਖ ਲੱਗਦਾ। ਔਰ ਇੱਕ ਦਿਨ ਤਾਂ ਕੀ ਹੋਇਆ ਕਿ ਕੋਈ ਕਿਤੇ ਜਾ ਰਿਹਾ ਸੀਗਾ, ਮੂਹਰੇ ਉਹਨੂੰ ਰੋਕਿਆ ਗਿਆ ਕਿ ਭਾਈ ਤੇਰੇ ਕੋਲ ਸਮਾਨ ਕਾਗਜ਼ਾਤ ਪੂਰੇ ਨਹੀਂ ਆ, ਚਲੋ ਉਹ ਤੇ ਕਾਰਵਾਈ ਵੀ ਹੋ ਗਈ। ਫਿਰ ਉਹ ਕਹਿੰਦੇ ਤੂੰ ਕੌਣ ਆ? ਕਹਿੰਦਾ ਜੀ ਮੈਂ pb32 ਦੀ ਟੀਮ ਦਾ ਮੈਂਬਰ ਆ। ਫਿਰ ਮੇਰੇ ਨਾਲ ਗੱਲਬਾਤ ਹੋਈ, ਮੈਂ ਕਿਹਾ ਬ੍ਰਦਰ ਤੂੰ ਸਾਡਾ ਮੈਂਬਰ ਕਿੱਦਾਂ, ਅਸੀਂ ਤਾਂ ਤੈਨੂੰ ਜਾਣਦੇ ਨਹੀਂ। ਕਹਿੰਦਾ ਮੇਰਾ ਨਾਮ ਵੀ ਫਲਾਨਾ ਫਲਾਨਾ pb32 ਆ। ਤਾਂ ਏਦਾਂ ਵੀ ਕਈ ਵੇਲੇ ਲੋਕ ਗੁੰਮਰਾਹ ਕਰਦੇ। ਹੁਣ ਤਾਂ ਪੂਰਾ ਜ਼ਿਲ੍ਹਾ ਹੀ ਜ਼ਿਲ੍ਹਾ ਹੀ pb32 ਆ ਜੀ, ਬਲਾਚੌਰ, ਬੰਗਾ, ਨਵਾਂ ਸ਼ਹਿਰ, ਗੜ੍ਹਸ਼ੰਕਰ, ਜਿੱਥੇ ਚੱਲ ਜਾਓ ਸਾਰੇ ਹੀ pb32। ਔਰ ਮੈਂ ਸਾਰਿਆਂ ਦਾ ਹੀ ਸਤਿਕਾਰ ਬਹੁਤ ਕਰਦਾ, ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਜਦੋਂ ਆ ਕੇ ਤੁਸੀਂ ਮਿਲਦੇ ਆ। ਪਰ ਪਲੀਜ਼ ਮਿਸਯੂਜ਼ ਨਾ ਕਰੋ ਕਿਸੇ ਵੀ ਨਾਮ ਨੂੰ। ਔਰ ਸਾਡੇ ਨਾਮ ਦੇ ਨਾਲ ਰਿਸਪੈਕਟ, ਵਿਸ਼ਵਾਸ, ਭਾਵਨਾ ਜੁੜੀ ਹੋਈ ਹੈ। ਜਦ pb32 ਦੇ ਨਾਮ ਦੇ ਨਾਲ ਕੋਈ ਮਾੜੀ ਚੀਜ਼ ਜੁੜਦੀ ਹੈ ਨਾ, ਤਾਂ ਲੋਕਾਂ ਨੂੰ ਸੱਟ ਵੱਜਦੀ। ਉਹ ਕਿ ਮੈਂ ਇਕੱਲਾ pb32 ਨਹੀਂ ਆ, ਪੂਰਾ ਜ਼ਿਲ੍ਹਾ, ਹੌਲੀ ਹੌਲੀ ਪੂਰਾ ਪੰਜਾਬ pb32 ਕਰਨਾ ਆਪਾਂ। ਉਹ ਜਦੋਂ pb32 ਦੇ ਨਾਮ ਦੇ ਨਾਲ ਨਾ ਕੋਈ ਮਾੜੀ ਚੀਜ਼ ਜੁੜ ਜਾਂਦੀ ਆ ਕਿ ਜੀ ਚੱਕ ਹੋ ਗਿਆ ਜੀ, ਰੇਡ ਪੈ ਗਈ ਜੀ, ਫਲਾਨਾ ਜੀ, ਮਾੜਾ ਮਾੜੇ ਅਨਸਰਾਂ ਨਾਲ ਉਹ ਜੀ, ਫਿਰ ਉਹ ਇੱਕ ਜਦੋਂ ਨਾਮ ਨੂੰ ਇੱਕ ਵਿਸ਼ਵਾਸ ਨੂੰ ਢਾਹ ਲੱਗਦਾ, ਉਹ ਚੰਗੀ ਗੱਲ ਨਹੀਂ। ਤਾਂ ਮੈਂ ਫਿਰ ਤੋਂ ਜਿਹੜੇ ਮੇਰੇ ਭੈਣ ਭਰਾ, ਕਿਉਂਕਿ ਮੇਰੇ ਰਕੇਸ਼ ਸਾਬੀ, ਵਿਜੇ ਜਾਂ ਹੋਰ ਵੀ ਜਿਹੜੇ ਫਰੈਂਡਸ ਆ, ਸੋਹਣ ਸਿੰਘ, ਉਹ ਉਹਨਾਂ ਦੀ ਮੈਨੂੰ ਕਾਲਸ ਆ ਰਹੀਆਂ, ਉਹਨਾਂ ਨੂੰ ਲੋਕ ਪੁੱਛ ਰਹੇ ਆ ਕਿ ਭਰਾ ਕੀ ਹੋਇਆ Dinesh Suri ਨੂੰ, ਕਹਿੰਦੇ ਚੱਕਿਆ ਗਿਆ। ਤਾਂ everything is perfect, everything is all right, ਕਿਉਂਕਿ ਆਪਾਂ ਕੋਈ ਗਲਤ ਕੰਮ ਕਰੀਦਾ ਹੀ ਨਹੀਂ। ਜ਼ਿੰਦਗੀ 'ਚ ਨਹੀਂ ਕਦੀ ਕਿਸੇ ਮਾੜੇ ਅਨਸਰ ਨਾਲ ਕਲਾਮ ਰੱਖੀ, ਇਸੇ ਕਰਕੇ ਤਕੀਆ ਕਲਾਮ ਰੱਖਿਆ ਕਿ ਤੁਹਾਡਾ ਆਪਣਾ ਪਰਿਵਾਰਕ ਮੈਂਬਰ Dinesh Suri ਜ਼ਿੰਦਗੀ 'ਚ ਨਹੀਂ ਕਦੀ ਮਾੜੇ ਬੰਦੇ ਨਾਲ ਕਲਾਮ ਕੀਤੀ, ਨਾ ਕਰਾਂਗੇ। ਅੱਜ ਤੱਕ ਕਿਰਦਾਰ ਬਹੁਤ ਸੁਪੀਰੀਅਰ ਰੱਖਿਆ, ਪਹਿਲੇ ਹੀ ਪ੍ਰਾਇੋਰਟੀ ਕਿਰਦਾਰ ਨੂੰ ਦਿੱਤੀ ਆ, ਆਪਣੇ ਤੇ ਨਿਗਾਹ ਰੱਖੀ ਆ। ਅਸੀਂ ਤਾਂ ਉਹਨਾਂ ਬੰਦਿਆਂ ਚੋਂ ਜਿਹੜੇ ਆਪਣੇ ਖਿਲਾਫ ਵੀ ਖੜੇ ਹੋ ਜਾਣ ਕਿ ਜੇ ਮੇਰੇ ਤੋਂ ਗਲਤੀ ਹੋ ਗਈ, ਮੈਂ ਆਪਣੇ ਖਿਲਾਫ ਆਪ ਹੀ ਖੜਾ ਹੋ ਜਾਊਂਗਾ ਕਿ ਤੂੰ ਭਾਈ ਗਲਤੀ ਕੀਤੀ ਆ। ਤਾਂ ਕੁਝ ਗਲਤ ਕਰਨ ਵਾਲਿਆਂ ਦੇ ਨਾਲ ਆਪਾਂ ਕਦੀ ਨਹੀਂ ਖੜ ਸਕਦੇ। ਹਾਂ, ਹੁਣ ਬਹੁਤ ਸਾਰੇ ਆਪਣੇ ਨਾਮ ਦੇ ਨਾਲ pb32 ਜੋੜੀ ਜਾਂਦੇ ਆ, ਮੈਂ ਰੋਕ ਥੋੜੇ ਸਕਦਾ। ਕਿਸੇ ਹੋਰ ਦੇ ਇਸ਼ੂ ਨੂੰ ਮੇਰੇ ਇਸ਼ੂ ਮੇਰੇ ਨਾਲ ਨਾ ਬਣਾ ਕੇ ਜੋੜ ਦਿਆ ਕਰੋ ਕਿ Dinesh Suri ਆ। ਮੈਂ ਦੇਖਦਾ ਉਹਨਾਂ ਕਈ ਵੇਲੇ ਕੁਝ ਭੈਣਾਂ ਆ, ਉਹਨਾਂ ਨੇ ਵੀ ਆਪਣੇ ਨਾਮ ਦੇ ਨਾਲ pb32 ਲਿਖਿਆ ਹੈ ਇੰਸਟਾ ਤੇ। ਚਲੋ ਚੰਗਾ ਕੰਮ ਕਰ ਰਹੇ, ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਕੋਈ ਚੰਗਾ ਕੰਮ ਕਰਦਾ, ਗਰੋ ਕਰਦਾ। ਕੁਝ ਬੱਚਿਆਂ ਨੇ pb32 ਲਿਖਿਆ, ਕਈ ਮੁੰਡੇ ਨੇ ਲਿਖਾਰੀ pb32 ਕੀਤਾ, ਬਹੁਤ ਖੁਸ਼ੀ ਹੁੰਦੀ ਆ ਕਿ ਛੇ ਸਾਲ ਪਹਿਲਾਂ ਅਸੀਂ pb32 Nawanshahr channel ਨੂੰ ਇਦਾਂ ਪ੍ਰਮੋਟ ਕੀਤਾ। ਹਾਲਾਂਕਿ ਪੇਜ ਤਾਂ ਬਹੁਤ ਪਹਿਲਾਂ ਤੋਂ ਚੱਲ ਰਿਹਾ ਸੀਗਾ, ਛੇ ਸਾਲ ਪਹਿਲਾਂ ਜੇ ਚੈਨਲ ਨੂੰ ਬਣਾ ਕੇ ਪ੍ਰਮੋਟ ਕੀਤਾ, ਉਸ ਤੋਂ ਬਾਅਦ ਤੁਸੀਂ ਇੰਨਾ ਪਿਆਰ ਕਰਦੇ ਹੋ ਕਿ ਤੁਹਾਨੂੰ ਲੱਗਦਾ pb32 ਮਗਰ ਲਾ ਲਈਏ ਤਾਂ ਉਹਨਾਂ ਸਾਨੂੰ ਰਿਐਕਸ਼ਨਸ ਮਿਲੇਗੇ, ਸਾਨੂੰ ਉਹਨਾਂ ਪਪੂਲੈਰਿਟੀ ਮਿਲੂਗੀ। ਬਹੁਤ ਚੰਗੀ ਗੱਲ ਹੈ, ਪਰ ਕਿਸੇ ਦੀ ਕੀਤੀ ਕਰਾਈ ਮੇਰੇ ਤੇ ਨਾ ਪਾਇਆ ਕਰੋ। ਮੈਂ ਸਿਰਫ ਇਹ ਦੱਸਣ ਲਈ ਲਾਈਵ ਕੀਤਾ ਹੈ ਕਿ ਸਾਡੇ ਤੇ ਕੋਈ ਕਾਰਵਾਈ ਨਹੀਂ ਹੋਈ ਔਰ ਅਸੀਂ ਕਿਸੇ ਕੰਮ 'ਚ ਇਨਵੋਲਵ ਨਹੀਂ ਆ, ਅਸੀਂ ਬਿਲਕੁਲ ਠੀਕ ਆ, ਬਿਲਕੁਲ ਆਪਣਾ ਕੰਮ ਇਮਾਨਦਾਰੀ ਨਾਲ, ਆਪਣਾ ਕੰਮ ਲੋਕ ਹਿੱਤ 'ਚ ਕਰ ਰਹੇ ਹਾਂ। ਲੋਕਾਂ ਦੀ ਆਵਾਜ਼ ਤੋਂ ਹੀ ਸਾਨੂੰ ਬਣਾਇਆ ਤੇ ਲੋਕਾਂ ਦੀ ਆਵਾਜ਼ ਬਣ ਕੇ ਗਰਜਦੇ ਰਵਾਂਗੇ, ਰਹੀਏ ਚਾਹੇ ਨਾ ਰਹੀਏ, ਆ ਹਵਾਵਾਂ 'ਚ ਆਵਾਜ਼ ਗਰਜਦੀ ਰਹੂਗੀ। ਬਹੁਤ ਤੁਹਾਡੀ ਕਿਰਪਾ ਨਾਲ ਬਹੁਤ ਇਹਨੂੰ ਤੜਥੱਲੀ ਮੱਚ ਜਾਂਦੀ ਜੇ ਜਾ ਕੇ ਬਾਈ ਦਾ। ਕੱਲ ਇੱਕ ਬੰਦੇ ਦਾ ਸੋਨਾ ਨਹੀਂ ਸੀ ਮਿਲਦਾ, ਅੱਜ ਉਹਦਾ ਮੈਂ ਜਾ ਕੇ ਬੰਦੇ ਨੂੰ ਦੱਸਿਆ ਕਿ ਕਿੱਦਾਂ ਆਪਾਂ ਚੀਜ਼ ਕਰਨੀ ਹੈ, ਕੀਤੀ, ਔਰ ਅੱਜ ਉਹਦਾ ਮੈਨੂੰ ਫੋਨ ਆਇਆ ਸੁਣਾਵੇ ਤੋਂ, ਸ਼ਾਇਦ ਉਹ ਵੀਰ ਦੇਖਦਾ ਵੀ ਉਹ ਵਿਨੋਦ ਕੁਮਾਰ, ਕਹਿੰਦਾ ਭਾਜੀ ਕੰਮ ਹੋ ਗਿਆ।
ਤਾਂ ਇਹ ਜਿਹੜਾ ਆਵਾਜ਼ 'ਚ ਠੋਸ ਪਾਉਣਾ ਨਾ, ਮੇਰਾ ਫਰੈਂਡ ਰਕੇਸ਼ ਸਾਹਿਬ ਵੀ ਆ, ਇਹ ਕਹਿੰਦਾ ਭਾਜੀ ਮੈਂ ਕੱਲ ਦੀਆਂ ਵੀਡੀਓ ਦੇਖਦਾ ਸੀਗਾ, ਛੇ ਸਾਲ 'ਚ ਕਹਿੰਦਾ ਇੰਨੀ ਮੈਚੁਰਿਟੀ, ਇੰਨਾ ਆਵਾਜ਼ 'ਚ ਦਮ ਖਮ ਆ ਗਿਆ। ਹੁਣ ਪਿੱਛੋਂ ਐ ਕਰੀ ਜਾਂਦਾ, ਟੱਚ ਵੱਡ ਹੁੰਦਾ, ਟੱਚ ਲਿਪਸ ਨਹੀਂ ਹੁੰਦਾ। ਤੇ ਕਹਿੰਦਾ ਆਵਾਜ਼ 'ਚ ਇੰਨਾ ਦਮ ਖਮ ਆ ਗਿਆ, ਜੋਸ਼ ਆ ਗਿਆ, ਹੌਸਲਾ ਆ ਗਿਆ, ਦਲੇਰੀ ਆ ਗਈ। ਲੈ ਵੀ ਪੀਜ਼ਾ ਵੀ ਆ ਗਿਆ, ਫੜ ਲੈ ਮੁੰਡਾ ਠੰਡ 'ਚ ਖੜਾ ਬਾਹਰ। ਕਹਿੰਦਾ ਤਾਕੀ ਖਮ ਆ ਗਿਆ, ਇੰਨੀ ਦਲੇਰੀ ਆ ਗਈ, ਇਹ ਕਿੱਦਾਂ? ਤਾਂ ਮੈਂ ਕਿਹਾ ਇਹ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖਦੇ ਆ, ਇਹ ਇਹਨਾਂ ਦੀ ਬਦੌਲਤ ਹੈ, ਇਹ ਇਹਨਾਂ ਦੀ ਬਦੌਲਤ ਹੈ, ਫੜ ਲਏ, ਇਹਨਾਂ ਦੀ ਬਦੌਲਤ ਹੈ। ਔਰ ਇਹੀ ਸਾਡੇ ਇਹਨਾਂ ਨੇ pb32 Nawanshahr ਨੂੰ ਸਾਡੀ ਕਰਮ ਭੂਮੀ ਬਣਾਤਾ। ਦੇਖੋ ਤੁਹਾਡੇ ਸਿਰ ਤੇ ਮੈਂ ਇੰਗਲੈਂਡ ਤੱਕ ਘੁੰਮਿਆ ਹੈ, ਤੁਹਾਡੇ ਸਿਰ ਤੇ ਆ ਪੁੱਛ ਪ੍ਰਤੀਤ ਆ, ਤੇ ਤੁਹਾਨੂੰ ਕਿਵੇਂ ਭੁੱਲ ਸਕਦੇ ਆ? ਔਰ ਤੁਹਾਡੇ ਕਰਕੇ ਹੀ ਮੈਂ ਦੇਖਦਾ, ਪਹਿਲਾਂ ਕਈ ਬੰਦੇ ਮਾੜੇ ਮੋਟੇ ਆਪਣਾ ਚੈਨਲ ਚਲਾਉਂਦੇ, ਬੰਦੇ ਨੂੰ ਐਂ ਦੇ ਦਿੰਦੇ ਘੂਰੀ ਜਿਹੀ ਵੱਢ ਕੇ ਚੱਲ ਪਰੇ। ਹੁਣ ਕਹਿਣ ਲੱਗ ਪਏ ਕਿ ਅਸੀਂ ਵੀ ਤੁਹਾਡੇ ਪਰਿਵਾਰਕ ਮੈਂਬਰ, ਤੁਸੀਂ ਵੀ ਸਾਡੇ ਆਪਣੇ ਪਰਿਵਾਰਕ। ਇਹ ਤੁਹਾਡੀ ਤਾਕਤ ਹੈ ਮਿੱਤਰੋ। ਔਰ ਹਾਂ, ਮੈਂ ਇੱਕ ਗੱਲ ਹੋਰ ਕਹਿ ਦਿੰਦਾ ਜੀ, ਮੈਨੂੰ ਮਾੜਾ ਦੱਸ ਦੇ ਕਿੰਨੇ ਪਰਿਵਾਰ ਜੁੜਿਆ, ਵਧੀਆ ਜੁੜੇ ਹੋਏ ਆ, ਕਮੈਂਟ ਸਾਰੇ ਆ।
ਕਮੈਂਟਸ ਆ ਰਹੇ ਆ, ਦੁਆਵਾਂ ਆ ਰਹੀਆਂ ਪੂਰੀਆਂ, ਨਾਲ ਆ ਤੁਹਾਡਾ ਪੂਰਾ ਪੰਜਾਬ ਨਾਲ ਆ ਕਹਿੰਦੇ ਤੁਹਾਡੇ।
ਮੈਂ ਕਿਹਾ ਸਿਰਾ ਲਾ ਦਿਆਂਗੇ, ਮੈਂ ਕਿਹਾ ਕਿਸੇ ਨਾਲ ਧੱਕਾ ਨਹੀਂ ਹੋਣ ਦਿੰਦੇ। ਅੱਛਾ ਮੈਨੂੰ ਖੁਸ਼ੀ ਇੰਨੀ ਹੁੰਦੀ ਹੈ ਨਾ, ਲੈ ਯਾਰ ਮੈਨੂੰ ਇੱਧਰ ਕਰ, ਮੈਂ ਆਪ ਹੀ ਆਪ ਹੀ ਗੱਲ ਕਰਾਂ ਆਪਣੇ ਪਰਿਵਾਰਕ ਮੈਂਬਰਾਂ ਨਾਲ, ਵਿੱਚ ਵਿਚੋਲਾ ਗੱਲ ਪਾਣਾ ਤੈਨੂੰ। ਮੈਂ ਇੰਨੀ ਖੁਸ਼ੀ ਹੁੰਦੀ ਹੈ ਨਾ ਜੀ ਮੈਨੂੰ। ਹਾਂ ਮੈਂ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਮੇਰੇ ਭਰਾ ਭੈਣ ਮੈਸੇਜਸ ਕਰ ਰਹੇ ਆ। ਅੱਛਾ ਆ ਇਹਨਾਂ ਕਿਵੇਂ ਲਾਉਣੀ ਪੈਂਦੀ, ਉਹ ਕਿ ਲਾਈਟ ਸਿੱਧੀ ਅੱਖ 'ਚ ਵੱਜਦੀ, ਗੁੱਸਾ ਨਾ ਕਰਿਓ ਕਰਿਓ ਕਿ ਇਹ ਨਾ ਕਹਿਣਾ ਨਾ ਸ਼ਕੀਨ ਗਾਰੇ 'ਚ ਲੱਤਾਂ। ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਜੀ ਕਿ ਕੱਲ ਆਪਾਂ ਜਿਹੜੀ ਵੀਡੀਓ ਕੀਤੀ ਆ ਕਿ ਸੋਨਾ ਵੀਰ ਦਾ ਵਾਪਸ ਨਹੀਂ ਸੀ ਹੋ ਰਿਹਾ, ਤਾਂ ਉਸ ਤੋਂ ਬਾਅਦ ਮੈਨੂੰ ਤਕਰੀਬਨ ਤਿੰਨ ਚਾਰ ਬੰਦੇ ਦੀ ਕਾਲ ਆ ਵੀ ਗਈ, ਕਹਿੰਦੇ ਭਾਜੀ ਤੈਂ ਇਕੱਲੇ ਨੇ ਨਹੀਂ ਜਾਣਾ, ਅਸੀਂ ਤੇਰੇ ਨਾਲ ਜਾਣਾ, ਕਹੇਗਾ ਤਾਂ ਧਰਨਾ ਮਾਰ ਦਿਆਂਗੇ। ਮੈਂ ਕਿਹਾ ਨਹੀਂ ਭਰਾ, ਆਪਾਂ ਧਰਨਾ ਕਾਹਨੂੰ ਮਾਰਨਾ, ਆਪਾਂ ਇਕੱਲੇ ਸੜਕ 'ਚ ਵਿਘਨ ਪਾਉਣਾ। ਪਰ ਮਾਣ ਕਿੰਨਾ ਹੁੰਦਾ ਕਿ ਕਿਸੇ ਦੀ ਹੈਲਪ ਲਈ ਆਪਾਂ ਵੀਡੀਓ ਪਾਈ। ਔਰ ਮੈਨੂੰ ਬਜੀਤਪੁਰ ਪਿੰਡ ਤੋਂ, ਇੱਕ ਇੱਧਰੋਂ ਸਾਡੇ ਮਹਿਰਮਪੁਰ ਤੋਂ, ਸਾਡਾ ਆਪਣਾ ਪਿੰਡ ਹੈ ਉੱਥੋਂ, ਔੜ ਵਾਲੀ ਸਾਈਡ ਤੋਂ, ਇੱਧਰੋਂ ਲੰਗੜੋਏ ਵਾਲੀ ਸਾਈਡ ਤੋਂ ਫੋਨ ਆ ਗਿਆ, ਕਹਿੰਦੇ ਭਾਜੀ ਤੈਂ ਇਕੱਲੇ ਨੇ ਨਹੀਂ ਜਾਣਾ, ਤੈਂ ਉਹਨਾਂ ਨੂੰ ਤੂੰ ਉਹਨਾਂ ਨੂੰ ਕਹਿ ਕੇ ਆਇਆ ਕਿ ਜੇ ਸਵੇਰੇ ਸੋਨਾ ਇਸ ਗਰੀਬ ਬੰਦੇ ਨਹੀਂ ਦਿੱਤਾ ਤਾਂ ਮੈਂ ਆਉਂਗਾ, ਤੈਂ ਇਕੱਲੇ ਨੇ ਨਹੀਂ ਜਾਣਾ, ਕਹਿੰਦੇ ਨਾਲ ਲੈ ਕੇ ਜਾਣਾ। ਅੱਛਾ ਮੈਂ ਕਦੀ ਬਾਹਰ ਆ ਕੇ ਚੀਜ਼ਾਂ ਦੱਸਦਾ ਨਹੀਂ ਮੈਂ, ਕਿਉਂਕਿ ਨਜ਼ਰ ਵੀ ਲੱਗ ਜਾਂਦੀ ਹੈ, ਚਲੋ ਜਾਂ ਕਿਵੇਂ ਲੱਗਦਾ ਆਪਣੀ ਵਡਿਆਈ ਕਰ ਰਿਹਾ। ਇੱਕ ਵੀਡੀਓ ਪਾਉਣ ਦੀ ਦੇਰ ਆ ਮੈਨੂੰ, ਮੇਰੇ ਭੈਣਾਂ ਭਰਾਵਾਂ ਦੀਆਂ ਇੰਨੀਆਂ ਕਾਲਾਂ, ਇੰਨੇ ਮੈਸੇਜ ਮੈਸੇਂਜਰ ਤੇ ਆਉਂਦੇ ਨਾ, WhatsApp ਤੇ ਇੰਨੇ ਮੈਸੇਜ ਆਉਂਦੇ ਆ, ਹਮੇਸ਼ਾ ਹੀ ਕਹਿੰਦੇ ਆ ਇੱਕ ਵਾਰੀ ਤੂੰ ਕਹਿ ਦੇ ਆਣਾ ਕਿੱਥੇ ਆ, ਪਰ ਮੈਂ ਚਾਹੁੰਦਾ ਨਹੀਂ ਕੋਈ ਟਾਈਮ ਵੇਸਟ ਕਰਕੇ ਆਵੇ। ਚਲੋ ਤੁਹਾਡੀ ਬਲੇਸਿੰਗਸ ਕਮੈਂਟ ਰਾਹੀਂ ਮਿਲ ਜਾਂਦੀ ਆ। ਮੈਂ ਚਾਹੁੰਦਾ ਨਹੀਂ ਕਿ ਕਿਸੇ ਦਾ ਦਿਹਾੜੀ ਫੁੱਟੇ ਕੋਈ ਆਵੇ, ਕਿਉਂਕਿ ਮੈਨੂੰ ਪਤਾ ਜਿੰਨੇ ਮੈਨੂੰ ਚਾਹੁੰਦੇ ਅਣਖੀ ਬਹੁਤ ਆ, ਇਹ ਕੋਈ ਵੀ ਚਾਹ ਪਾਣੀ ਦੇ ਵੀ ਆਵਾਜ਼ਾਰ ਨਹੀਂ। ਇਹ ਉਹ ਨਹੀਂ ਹੈਗੇ ਕਿ ਆਏ ਆ ਕੀ ਲੈ ਕੇ ਆਉਂਗੇ, ਜਾਉਂਗੇ ਕੀ ਦੇ ਕੇ ਜਾਉਂਗੇ। ਇਹ ਉਹ ਆ ਜਿਨ੍ਹਾਂ ਨੇ ਆਉਣਾ ਵੀ ਪਿਆਰ ਲੈ ਕੇ ਬਹੁਤ ਹੈ ਤੇ ਜਾਣਾ ਵੀ ਪਿਆਰ ਦੇ ਕੇ ਆ, ਆਉਣਾ ਵੀ ਦੁਆਵਾਂ ਲੈ ਕੇ ਆ ਤੇ ਜਾਣਾ ਵੀ ਦੁਆਵਾਂ ਦੇ ਕੇ ਆ। ਔਰ ਸਭ ਦਿਲ ਦੇ ਰਾਜੇ ਆ, ਸਭ ਦਿਲ ਦੀਆਂ ਮਹਾਰਾਣੀਆਂ ਆ। ਤੇ ਇਸ ਕਰਕੇ ਮੈਨੂੰ ਮਾਣ ਹੀ ਬਹੁਤ ਹੈ ਤੁਹਾਡੇ ਤੇ। ਪਰ ਕਨਫਿਊਜ਼ਨ ਜਿਹੀ ਫੈਲ ਰਹੀ ਸੀਗੀ, ਉਸ ਨੂੰ ਮੈਂ ਕਲੀਅਰ ਕੀਤਾ। ਮੈਂ ਇੱਕ ਵਾਰੀ ਨਾਮ ਪੜ੍ਹ ਦਵਾਂ ਜੀ, ਉਸ ਤੋਂ ਬਾਅਦ ਮੈਂ ਫਿਰ ਧੰਨਵਾਦ ਕਰੂੰਗਾ ਤੁਹਾਡਾ ਤੇ ਜਾ ਕੇ ਖਬਰਾਂ ਵੀ ਪਾਉਣੀਆਂ, ਤਿੰਨ ਚਾਰ ਖਬਰਾਂ ਆਈਆਂ ਹੋਈਆਂ। ਮੁਕੇਸ਼ ਸਿੰਘ ਜੀ ਕਹਿ ਰਹੇ ਨੇ, ਥੰਬਸ ਅਪ ਕਰ ਰਹੇ ਨੇ, ਆਸ਼ੀਰਵਾਦ ਹੈ ਜੀ ਤੁਹਾਡਾ ਸਾਰੇ ਵੱਡਿਆਂ ਦਾ। ਸਾਹਿਲ ਭੱਲਾ ਆਪਣਾ ਭਰਾ ਆ, best journalist in Punjab, best man. Suri ਸਾਹਿਬ ਤੁਸੀਂ ਸਾਡੇ ਪਿੰਡ ਪੰਜਾਬ ਦੇ ਦਿਲ ਵਿੱਚ ਹੋ ਤੁਸੀਂ। ਇਹ ਮੇਰਾ ਫਰੈਂਡ ਹੈ ਜੀ ਸਾਹਿਲ ਭੱਲਾ। ਇਹਨੂੰ ਥੋੜ੍ਹੇ ਦਿਨ ਪਹਿਲਾਂ ਜਿੱਥੇ ਮੈਂ ਚੀਫ ਗੈਸਟ ਬਣ ਕੇ ਗਿਆ ਸੀ, ਇਹਨੂੰ ਨਾਲ ਲੈ ਕੇ ਗਿਆ ਸੀ, ਇਹਦਾ ਪਿਆਰ ਤਾਂ ਉਮੜ ਰਿਹਾ। ਪ੍ਰਿੰਸ ਭਾਟੀਆ ਆਪਣੇ, ਇਹ ਵੀ ਵੱਡੇ ਭਰਾ ਨੇ। ਸੂਰੀ ਸਾਹਿਬ don't worry. ਨਾ ਨਾ ਮੈਂ ਤਾਂ ਕਲੀਅਰ ਕੀਤਾ ਜੀ, ਵਰੀ ਤਾਂ ਮੈਂ ਕਰਦਾ ਨਹੀਂ, ਵਰੀ ਤਾਂ ਮੈਂ ਮੈਂ ਤਾਂ ਕਿਹਾ ਜਿਨ੍ਹਾਂ ਦੇ ਰੱਬ ਯਾਦ ਨਹੀਂ, ਇਕੱਲੇ ਇਕੱਲੇ ਦੇ ਰੱਬ ਯਾਦ ਕਰਾਊਂਗਾ, ਜਿਨ੍ਹਾਂ ਨੇ ਸਾਡੇ ਸ਼ਹਿਰ ਨੂੰ ਹਨੇਰੇ 'ਚ ਕੀਤਾ ਪਿਆ। ਅੱਜ ਵੀ ਮੇਰੀ ਕਿਸੇ ਸੀਨੀਅਰ ਐਮਸੀ ਨਾਲ ਗੱਲਬਾਤ ਚੱਲ ਰਹੀ ਸੀ, ਮੈਂ ਕਿਹਾ ਦੇਖੋ ਗਲੀਆਂ ਨਾਲੀਆਂ ਤੋਂ ਉੱਪਰ ਉੱਠ ਕੇ ਲੋਕੀ ਗੱਲਾਂ ਨਹੀਂ ਸੋਚ ਪਾ ਰਹੇ, ਤੇ ਆਪਾਂ ਬਸ ਹੁਣ ਬਸ ਜੋਸ਼ ਚੜ੍ਹਦਾ ਪਿਆ। ਮਹਾਰਾਜ ਉਮਰ ਥੋੜੀ ਦੇ ਦੇਵੇ, ਮੈਂ ਕਿਹਾ ਸ਼ਹਿਰ ਦੇ ਰੰਗ ਬਦਲਾਂਗੇ। ਹੁਣ ਮਤਲਬ ਇੰਨਾ ਸਮਝ ਲੱਗ ਗਿਆ ਕਿ ਕਰਨਾ ਪੈਣਾ, ਹੁਣ ਇਹ ਨਹੀਂ ਕਹਿਣਾ ਪੈਣਾ ਕਿ ਕੋਈ ਆਊਗਾ ਕੋਈ ਕਰੂਗਾ, ਇੰਨਾ ਪਤਾ ਲੱਗ ਗਿਆ ਆਪਾਂ ਹੀ ਕਰਨਾ ਔਰ ਉਹਨੇ ਕਰਾਉਣਾ, ਸੱਚੇ ਪਾਤਸ਼ਾਹ ਨੇ ਕਰਾਉਣਾ। ਸੰਤੋਖ ਰਾਮ ਜੀ ਨੇ ਸ਼ੁਕਰੀਆ ਜੀ। ਸੂਰੀ ਸਾਹਿਬ ਕੈਨੇਡਾ, ਆਸਟ੍ਰੇਲੀਆ, ਹੋਰ ਬਹੁਤ ਕੰਟਰੀ ਵਿੱਚ ਤੁਹਾਡੇ ਫੈਨ ਫੋਲੋਇੰਗ ਹੈ। Thank you, thank you brother. Priyanka Mukul Kapoor ji, Sonu Satya ji, Principal ji, Sonu Singh ji ਆਪਣਾ ਭਰਾ ਆ, ਸੋਨੂ ਘਟਾਰੋਂ ਤੋਂ ਸਾਡਾ ਪ੍ਰਧਾਨ, ਚਾਰ ਸੌ ਪਿੰਡ ਦਾ ਪ੍ਰਧਾਨ ਆ ਇਹ ਸਾਡਾ ਲਵਲੀ ਆ ਰਿਹਾ। ਮਹਿੰਦਰਪਾਲ ਜੀ ਭਾਜੀ ਰਾਜੀ ਹੋ, ਸ਼ੁਕਰੀਆ ਸਰ। ਗੁਰੂ ਵਾਲੀਆ ਭਾਜੀ ਠੀਕ ਠਾਕ, ਬਿਲਕੁਲ ਸਰ ਬਿਲਕੁਲ ਕਿਰਪਾ। ਅਜੇ ਲੱਦੜ ਜੀ ਹਮੇਸ਼ਾ ਹੀ ਕਮੈਂਟ ਕਰਦੇ ਨੇ ਔਰ ਵੱਡੇ ਭਰਾ ਨੇ। ਸੋਨੂ ਸਿੰਘ ਜੀ ਫਿਰ ਸਾਡੇ ਘਟਾਰੋਂ ਤੋਂ ਵੱਡਾ ਵੀਰ। ਪਵਨ ਕੁਮਾਰ ਜੀ, ਗੁਰੂ ਵਾਲੀਆ ਜੀ, ਰਮਨਪਾਲ ਜੀ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ। ਗਗਨਦੀਪ ਜੀ ਭਾਜੀ ਅਸੀਂ ਵੀ ਤੁਹਾਡੇ ਨਾਲ ਹੈ, ਬਹੁਤ ਸ਼ੁਕਰੀਆ ਜੀ। ਔਰ ਤਸਵੀਰ ਬਹੁਤ ਤੁਸੀਂ ਖੂਬਸੂਰਤ ਲਗਾਈ ਹੋਈ ਹੈ। ਵਿੱਕੀ ਚੌਧਰੀ ਜੀ, ਬਿੰਦਰ ਕੁਲਾਮ ਜੀ, ਬਿੰਦਰ ਕੁਲਾਮ ਜੀ ਵੀਰ ਹਮੇਸ਼ਾ ਹੀ ਮੈਸੇजेस ਕਰਦੇ ਨੇ, thank you ਭਾਜੀ, ਤੁਹਾਡੀਆਂ ਬਲੇਸਿੰਗਸ ਮਿਲ ਜਾਂਦੀਆਂ। ਮੰਨਾ ਕਸ਼ਪ ਇਹ ਸਾਡਾ ਵੀਰ ਸੱਚ ਤੇ ਪਹਿਰਾ ਦਿੰਦੇ, ਇਸ ਕਰਕੇ ਸਭ ਬਹੁਤ ਸ਼ੁਕਰੀਆ ਵੀਰੇ, ਬਹੁਤ ਸ਼ੁਕਰੀਆ। ਸ਼ਮਸ਼ੇਰ ਸਿੰਘ ਜੀ, ਮੁਹੰਮਦ ਸਾਦਿਕ ਜੀ, ਸਲਾਮ ਵਾਲੇਕੁਮ ਜੀ। ਮਨੀਸ਼ ਸ਼ਰਮਾ ਜੀ, ਕਿਹੜੀ ਕੰਪਨੀ ਸੀ ਵੀਰੇ? ਬ੍ਰਦਰ ਤੁਹਾਡੀ ਨਹੀਂ ਸੀਗੀ, ਮੈਂ ਇੰਨਾ ਕਹਿ ਦਿੰਦਾ। ਮਨੀਸ਼ ਸ਼ਰਮਾ ਜੀ ਤੁਹਾਡੀ ਕੰਪਨੀ ਨਹੀਂ ਸੀਗੀ, ਤੁਹਾਡੇ ਤੁਹਾਡਾ ਵੀ ਸਿਸਟਮ ਦੋ ਵਾਰੀ ਚਲਾਇਆ ਹਨਾ। ਦੇਖੋ ਜਦ ਦੇਖੋ ਮਨੀਸ਼ ਸ਼ਰਮਾ ਜੀ, ਮੈਂ ਹੁਣ ਫੇਰ ਪੁਆਇੰਟ ਤੇ ਆਉਣਾ ਕਿਉਂਕਿ ਮੈਨੂੰ ਘੜੇਲਬਾਜੀ ਚੰਗੀ ਨਹੀਂ ਲੱਗਦੀ। ਨਾ ਤਾਂ ਮੈਂ ਤੁਹਾਡੀ ਕੰਪਨੀ ਦਾ ਨਾਂ ਪਾਇਆ ਸੀ, ਤੁਸੀਂ ਏਦਾਂ ਹੀ ਸੋਨਾ ਦੇ ਦਿੱਤਾ, ਮੈਂ ਕਿੰਤੂ ਪਰੰਤੂ ਨਹੀਂ ਕੀਤਾ। ਉਹ ਕੰਪਨੀ ਨੇ ਵੀ ਦੇ ਦਿੱਤਾ। ਜੇ ਉਹ ਕੰਪਨੀ ਸੋਨਾ ਨਾ ਦਿੰਦੀ, ਬੰਦੇ ਨੂੰ ਲਟਕਾਉਂਦੀ, ਫਿਰ ਅਸੀਂ ਵੀ ਲਟਕਾਉਣਾ ਸੀ, ਫਿਰ ਚਮਕਾਉਣਾ ਸੀ।
ਰਮੇਸ਼ ਭਾਟੀਆ ਜੀ ਕਹਿ ਰਹੇ ਨੇ thank you ਜੀ, thank you sir. Baliar Singh ji, Shamsher Singh ji, Gagandeep ji, Hardeep Singh ji, Naresh Heer ji, Deepak Sabharwal Sahib, diet maintenance ਇਹ ਵੀ ਚੈਨਲ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਸੋਨੂ ਐਲ ਆਈ ਸੀ ਵੀਰ, ਜੀਤਾ ਧਰਮਕੋਟ ਆਪਣਾ ਭਰਾ, ਸ਼ਿਵ ਕੁਮਾਰ ਜੀਤਾ ਧਰਮਕੋਟ, ਹੈਲੋ ਜੀ। ਜੋਗਾ ਸਿੰਘ ਗੁੱਡ ਜੌਬ ਜੀ, ਬਹੁਤ ਸ਼ੁਕਰੀਆ ਜੀ। ਔਰ ਬਸ ਹੁਣ ਚੜ੍ਹਦੀ ਕਲਾ 'ਚ ਹੀ ਆਉਣਾ ਜੀ। ਔਰ ਮੈਂ ਕਿਹਾ ਹਲਕੇ ਵਿੱਚ ਆਪਾਂ ਸਾਂਭ ਲਈ ਇੰਚਾਰਜ ਜੀ, ਤੁਸੀਂ ਤੁਹਾਨੂੰ ਕੋਈ ਵੀ ਚੱਕਰ ਦੱਸੋ, ਔਰ ਇੱਕ ਤਰੀਕ ਤੋਂ ਦਫ਼ਤਰ ਪੂਰੇ ਟੌਰ ਸ਼ੋਰ ਨਾਲ, ਪੂਰੇ ਦਮਖਮ ਨਾਲ ਖੋਲ ਦੇਣਾ। ਹਿਤੇਸ਼ ਭਾਟੀਆ ਜੀ ਕਹਿੰਦੇ ਵਿਸ਼ਿੰਗ you good luck. ਇੱਕ ਤਰੀਕ ਤੋਂ ਪਬਲਿਕ ਨੂੰ ਇਸ਼ੂ ਸੀ ਕਿ ਸਾਡਾ ਆਫਿਸ ਕੋਈ ਨਹੀਂ ਸੀਗਾ, ਜਿਹੜਾ ਆਫਿਸ ਸੀ ਉਹੀ ਸਾਡਾ ਸਟੂਡੀਓ ਆ। ਤਾਂ ਇੱਕ ਤਰੀਕ ਨੂੰ, ਇੱਕ ਜਨਵਰੀ ਨੂੰ ਆਫਿਸ ਖੋਲ ਦੇਣਾ। ਜਿਹਨੂੰ ਭੈਣ ਭਰਾ ਨੂੰ, ਜੋ ਬਜ਼ੁਰਗਾਂ ਨੂੰ ਕੋਈ ਦਿੱਕਤ ਹੈ, ਤੁਸੀਂ ਆ ਕੇ ਮਿਲ ਸਕਦੇ ਆ। ਮੈਂ ਕਿਹਾ ਇੱਕ ਥਾਪੜ ਕੇ ਨਾਲ ਚੱਲਾਂਗੇ। ਬਹੁਤ ਸ਼ੁਕਰੀਆ ਰੀਅਲ ਨਵਾਬ ਜੀ, real Nawab, God bless you brother, thank you, ਬਹੁਤ ਅੱਛਾ ਨਾਮ ਹੈ। ਡਾਈਟ ਮੇਨਟੇਨੈਂਸ ਭਾਜੀ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ ਡਾਈਟ ਮੇਨਟੇਨੈਂਸ ਵਾਲਿਆਂ ਦਾ। ਹਰਮਿੰਦਰ ਸਿੰਘ ਤੁਹਾਡਾ ਵੀ ਬਹੁਤ ਸ਼ੁਕਰੀਆ ਜੀ। ਅਮਨ ਦੁੱਗ ਗੁੱਡ ਜੌਬ, ਵਿਵੇਕ ਕਪੂਰ ਜੀ ਕਰਨੇ ਗੁੱਡ ਜੌਬ, ਬਹੁਤ ਸ਼ੁਕਰੀਆ ਜੀ। ਰਜਿੰਦਰ ਸਿੰਘ ਬਾਰ ਪੱਗਾ ਲਗੇ ਰਹੋ bro, thank you, thank you. ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਮੈਂ ਇੰਨਾ ਹੀ ਕਲੀਅਰ ਕਰਨਾ ਸੀ, ਤੁਹਾਡੀਆਂ ਦੁਆਵਾਂ ਨਾਲ ਬਿਲਕੁਲ ਠੀਕ ਆ। ਔਰ ਮਹਾਰਾਜ ਜੀ ਵੀ ਕਈ ਵੇਲੇ ਸੰਕੇਤ ਦੇ ਦਿੰਦੇ ਆ, ਅਕਾਲ ਪੁਰਖ ਮਹਾਰਾਜ ਕੇ ਤੇਰੇ ਨਾਲ ਹੀ ਆ, ਜਦ ਤੱਕ ਸੱਚਾ ਬੰਦਾ ਆ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਹਮੇਸ਼ਾ ਸਾਡੇ ਨਾਲ ਨੇ, ਉਹਨਾਂ ਦਾ ਓਟ ਆਸਰਾ ਲੈ ਕੇ ਚੱਲਦੇ ਆ ਔਰ ਉਹ ਹਮੇਸ਼ਾ ਚੜ੍ਹਦੀ ਕਲਾ 'ਚ ਸਾਨੂੰ ਰੱਖਦੇ ਆ, ਢਹਿੰਦੀ ਕਲਾ ਵੱਲ ਕਦੀ ਜਾਣ ਹੀ ਨਹੀਂ ਦਿੰਦੇ, ਸੋਚ ਵੀ ਨਹੀਂ ਆਉਂਦੀ। ਤੇ ਉਮੀਦ ਕਰਦੇ ਆ ਇਸੇ ਤਰੀਕੇ ਚੜ੍ਹਦੀ ਕਲਾ 'ਚ ਤੁਹਾਡੇ ਕੰਮ ਆ ਸਕਾਂਗੇ। ਆ ਸਰੀਰ ਨੇ ਇੱਕ ਦਿਨ ਮਿੱਟੀ ਹੋਣਾ, ਜਿੰਨਾ ਤੁਹਾਡੇ ਕੰਮ ਆ ਜਾਵੇ ਉਨਾ ਵਧੀਆ। ਆ ਮੈਂ ਫਿਰ ਕਮੈਂਟ ਪੜ੍ਹਦਾ ਜਿਹੜੇ ਆ ਰਹੇ ਆ ਜੀ। ਅਮਨ ਦੁੱਗ ਜੀ ਤੋਂ ਬਾਅਦ ਕ੍ਰਿਸ਼ਨ ਰੱਤੂ ਜੀ, ਰੋਸ਼ਨ ਰਾਏ ਜੀ, ਰਾਘਵ ਰਾਘਵ ਜੀ, ਅਜੇ ਬਾਵਾ ਜੀ, ਮੇਰਾ ਇੱਕ ਫਰੈਂਡ ਰਣਜੀਤ ਬਾਵਾ ਬਹੁਤ ਪਿਆਰ ਕਰਦਾ ਮੈਨੂੰ, ਸਲਿਆਰਾ ਸਾਹਿਬ ਜੀ, ਅੰਕੁਸ਼ ਸਰੀਨ ਪੁੱਚਰ ਸਾਹਿਬ ਜੀ, ਦੀਸ਼ਾ ਦਿਸ਼ਨ ਜੀ, ਅਜੇ ਬਾਵਾ ਜੀ, best of luck, thank you. Raghav Raghav ji, ਠੀਕ ਹੈ ਜੀ। ਬਲਾਚੌਰ ਵੀ ਗੇੜਾ ਮਾਰਾਂਗੇ। ਰਾਜਦੀਪ ਕੌਰ ਬੈਂਸ ਭੈਣ ਜੀ ਉਹਨਾਂ ਵੱਲੋਂ ਆਇਆ ਕਮੈਂਟ, ਬਹੁਤ ਸ਼ੁਕਰੀਆ ਜੀ। ਬਲਾਚੌਰ ਵੀ ਗੇੜਾ ਰੱਖਾਂਗੇ ਵੋਟਾਂ 'ਚ ਔਰ ਕੋਸ਼ਿਸ਼ ਕਰਾਂਗੇ ਕਿ ਸਵਾਲ ਲਈਏ ਕਿ ਕਦ ਤੱਕ ਲੋਕਾਂ ਦੇ ਮੱਥੇ ਤੇ ਤਿਉੜੀਆਂ ਰਹਿਣਗੀਆਂ, ਲੋਕਾਂ ਨੂੰ ਸਮਾਈਲ ਕਰਨ ਦਾ ਮੌਕਾ ਦੇ ਦਿਓ, ਇਦਾਂ ਦੇ ਸਵਾਲ ਲਵਾਂਗੇ। ਕਰਨ ਨਾਹਰ ਜੀ, ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ, ਬਹੁਤ ਸੋਹਣੀ ਤਸਵੀਰ ਹੈ ਤੁਹਾਡੀ। ਬੈਂਸ ਸੁਰਨ ਮਨ ਜੀ ਵੀ ਬਹੁਤ ਸ਼ੁਕਰੀਆ ਜੀ। ਅਲਵਿਦਾ ਲੈਨੇ ਆ ਜੀ ਔਰ ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਬਹੁਤ ਬਹੁਤ ਸ਼ੁਕਰੀਆ, ਇਸੇ ਤਰੀਕੇ ਆਪਣਾ ਪਿਆਰ ਆਪਣਾ ਆਸ਼ੀਰਵਾਦ ਬਣਾ ਕੇ ਰੱਖਿਓ, ਬਹੁਤ ਸ਼ੁਕਰੀਆ। ਸਲਿਆਰਾ ਸਾਹਿਬ ਕਹਿ ਰਹੇ ਆ ਫਿਲੀਪਾਈਨਸ ਤੋਂ ਅਸ਼ੋਕ ਸੋਗੀ ਦੇ ਬ੍ਰਦਰ, ਅਸ਼ੋਕ ਸੋਗੀ ਤਾਇਆ ਜੀ ਜੀ ਆਪਣੇ ਬਹੁਤ ਪਿਆਰ ਕਰਦੇ ਅਸ਼ੋਕ ਸੋਗੀ ਸਾਹਿਬ ਮੈਨੂੰ, ਔਰ ਹਮੇਸ਼ਾ ਦੁੱਖ ਸੁੱਖ 'ਚ ਚੜ੍ਹ ਕੇ ਆਉਂਦੇ ਆ, ਦੁੱਖਾਂ 'ਚ ਖਾਸ ਕਰਕੇ, ਸੁੱਖਾਂ 'ਚ ਤਾਂ ਚਲੋ ਪਿੱਠ ਥਾਪੜਦੇ ਆ, ਦੁੱਖਾਂ 'ਚ ਵੀ ਹਿੱਕ ਥਾਪੜ ਕੇ ਨਾਲ ਖੜ ਜਾਂਦੇ। ਤਾਂ ਅਸ਼ੋਕ ਸੋਗੀ ਅੰਕਲ ਨਾਲ ਬਹੁਤ ਪਿਆਰ ਆ ਮੇਰਾ। ਤਾਰਾ ਕੋਟ ਰਾਂਝੇ ਵਾਲਾ ਭਾਜੀ ਤੁਹਾਡੇ ਵਾਸਤੇ ਜਾਨ ਵੀ ਆ ਚਲੋ ਬੱਲੇ ਸ਼ੇਰਾ, ਇਉਂ ਗੱਲਾਂ ਨਹੀਂ ਕਰਨੀਆਂ, ਇਕੱਠੇ ਰਹਿਣਾ ਆਪਾਂ, ਹਾਲੇ ਆਪਾਂ ਲੋਕਾਂ ਲਈ ਕੰਮ ਕਰਨਾ। ਸੁਖਵਿੰਦਰ ਸੁੱਖ ਜੀ, ਵਿਜੇ ਸੋਨੀ ਸਾਹਿਬ, ਵਿਸ਼ਾਲ ਮਰਵਾਹਾ ਜੀ, ਚੇਤਨ ਕੋਮਰ ਹੈ ਮੋਟਾ, ਲਾਡੀ ਰਾਹੋਂ ਔਰ ਸੁਖਵਿੰਦਰ ਸੱਲਣ ਸਾਹਿਬ ਟੋਰਾਂਟੋ ਤੋਂ ਦੇਖ ਰਿਹਾ, ਸੁਖਵਿੰਦਰ ਸੱਲਣ ਜੀ, ਜੋਗਾ ਸਿੰਘ ਜੀ, ਰਮਨ ਪਾਸੀ, ਗੁੱਡ। ਚਲੋ, ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਔਰ ਇਸੇ ਤਰੀਕੇ ਆਪਣਾ ਆਸ਼ੀਰਵਾਦ, ਆਪਣਾ ਪਿਆਰ ਬਣਾ ਕੇ ਰੱਖਿਓ। ਬਹੁਤ ਬਹੁਤ ਸ਼ੁਕਰੀਆ, ਲਵ you very much.